ਹਾਂਜੀ, ਅੱਜ ਬਣਾ ਰਹੇ ਹੈਗੇ ਟਿੰਡੀਆਂ, ਟਿੰਡੀਆਂ ਦੀ ਸਬਜ਼ੀ। ਵਿੱਚ ਲੱਗਦਾ ਹੈਗਾ ਜਿਵੇਂ ਪੱਕੀਆਂ ਪੱਕੀਆਂ ਟਿੰਡੋ ਹੈਗੀਆਂ, ਕੱਚੀਆਂ ਨਹੀਂ, ਬਿਲਕੁਲ ਪੱਕੀਆਂ ਲੱਗ ਰਹੀਆਂ। ਕੱਟ ਕੇ ਦਿਖਾਵਾਂ, ਸ਼ਾਇਦ ਆਪਣੇ ਘਰ ਨਾਲ ਕੱਟਣ ਆ ਜਾਣ। ਆਹ ਇਹ ਹੈਗੀਆਂ ਕੱਚੀਆਂ ਵੀ ਹੈ ਤੇ ਪੱਕੀਆਂ ਵੀ ਹੈ। ਤੇ ਅੱਜ ਆਪਾਂ ਟਿੰਡੋ ਦੀ ਸਬਜ਼ੀ ਬਣਾਵਾਂਗੇ। ਅੱਜ ਬਹੁਤ ਜ਼ਿਆਦਾ ਬਾਰਿਸ਼ ਹੋਈ ਸੀ, ਠੀਕ ਆ, ਬਹੁਤ ਵਧੀਆ ਮੌਸਮ ਆ। ਤੇ ਤਲ ਕੇ ਬਣਾਵਾਂਗੇ, ਤਲ ਕੇ ਬਣਾਈਏ ਤੇ ਦੂਸਰੀ ਵਧੀਆ ਹੁੰਦੀ ਆ। ਵੈਸੇ ਮੈਂ ਅਸੀਂ ਤਾਂ ਦੂਸਰੀਆਂ ਹੀ ਬਣਾਉਣੇ ਹੁੰਦੇ ਆ ਕਿ ਪਿਆਜ਼ ਪੂਜ ਪਾ ਕੇ, ਟਮਾਟਰ ਪਾ ਕੇ ਫੇਰ ਬਣਾਉਣੇ ਆ ਤੇ ਬਹੁਤ ਵਧੀਆ ਸਬਜ਼ੀ ਬਣਦੀ ਹੈ। ਇੱਧਰ ਮੰਮੀ ਹੈ ਜੋ ਬਿਮਾਰ ਹੋ ਗਈ ਸੀ ਤੇ ਬੋਤਲ ਲੱਗੀ ਹੈ। ਮੰਮੀ ਜ਼ਿਆਦਾ ਬਿਮਾਰ ਹੋਈ ਪਈ ਹੈ, ਇਹਦੇ ਅੱਜ ਬੋਤਲ ਲਵਾਈ ਹੈਗੀ ਸੀ। ਅੱਜ ਇਹ ਤਿੰਨ ਦਿਨ ਹੋ ਗਏ ਮੰਮੀ ਨੂੰ ਬਿਮਾਰ ਪਈ ਨੂੰ, ਤੇ ਤਿੰਨ ਦਿਨ ਹੋ ਗਏ ਬੋਤਲਾਂ ਲੱਗੀ ਨੂੰ। ਅੱਜ ਥੋੜ੍ਹੀ ਜਿਹੀ ਠੀਕ ਹੈ, ਉਠਾਈ ਨਹੀਂ ਹੈਗੀ, ਉਹ ਦੇਖੋ ਪਈ ਹੈਗੀ ਹੈ। ਮੈਨੂੰ ਐਂ ਸੀ ਮੈਂ ਮੂੰਗੀ ਦੀ ਸਬ ਦਾਲ ਬਣਾ ਦਾਂ, ਸਬਜ਼ੀ ਨਿਕਲ ਗਿਆ, ਮੂੰਗੀ ਦੀ ਦਾਲ ਬਣਾ ਦਾਂ ਤੇ ਆ ਟਿੰਡੋ ਦੀ ਸਬਜ਼ੀ ਬਣਾ ਦਾਂ। ਤੇ ਭਿੰਡੀ ਸਬਜ਼ੀ ਪਈ ਸੀ ਥੋੜ੍ਹੀ ਜਿਹੀ, ਤੇ ਮੰਮੀ ਕਹਿੰਦੀ ਮੂੰਗੀ ਦੀ ਦਾਲ ਨਹੀਂ ਬਣਾਉਣੀ ਹੈਗੀ, ਚੰਗੀ ਨਹੀਂ ਲੱਗਦੀ, ਟਿੰਡੋ ਬਣਾ ਲਾ। ਟਿੰਡੋ ਸਾਡੇ ਬੱਚੇ ਖਾਂਦੇ ਨਹੀਂ ਹੈਗੇ। ਬੇਟਾ ਕਹਿੰਦਾ ਹੈਗਾ ਕਿ ਇੱਕ ਨੂਣ ਮਿਰਚ ਵਾਲੇ ਪਰੌਂਠੇ ਬਣਾ ਦਿਓ ਜਾਂ ਐਂ ਕਿ ਟਿੰਡੋ ਨਹੀਂ ਖਾਣੀ ਹੈਗੀ। ਮੈਨੂੰ ਹਜੇ ਮੈਨੂੰ ਵੀ ਘੱਟ ਹੀ ਸਵਾਦ ਲੱਗਦੀ ਹੈ ਟਿੰਡੋ, ਮੈਨੂੰ ਘੱਟ ਸਵਾਦ ਲੱਗਦੀ ਟਿੰਡੋ ਹੋਵੇ, ਕੱਦੂ ਹੋਵੇ, ਮੈਂ ਇੰਨਾ ਜ਼ਿਆਦਾ ਖਾਂਦੀ ਨਹੀਂ, ਬਸ ਥੋੜ੍ਹਾ ਬਹੁਤਾ ਹਜੇ ਚੱਪਣ ਕੱਦੂ ਸਵਾਦ ਲੱਗਦੀ ਹੈ, ਸੁੱਕੀ ਸੁੱਕੀ ਬਣਦੀ ਹੈ। ਅਤੇ ਇਹ ਨਹੀਂ ਮੈਨੂੰ ਹਜੇ ਟਿੰਡੋ ਨਹੀਂ ਸਵਾਦ ਲੱਗਦੀ ਹੈਗੀ। ਵੈਸੇ ਮੌਸਮ ਤਾਂ ਹੈਗਾ ਟਿੰਡੋ ਦਾ ਅਤੇ ਪਰ ਟਿੰਡੋ ਬਹੁਤ ਵਧੀਆ ਨਹੀਂ ਲੱਗਦੀ ਹੈਗੀ ਮੈਨੂੰ। ਹੁਣ ਆਪਾਂ ਹੁਣ ਟਿੰਡੋ ਦੀ ਸਬਜ਼ੀ ਬਣਾਵਾਂਗੇ, ਦੇਖਦੇ ਹਾਂ ਕਿਸ ਤਰ੍ਹਾਂ ਬਣਦੀ ਹੈ। ਹਾਂਜੀ, ਸਬਜ਼ੀ ਆਪਾਂ ਕੱਟ ਲਈ ਟਿੰਡੋ ਦੀ ਤੇ ਹੁਣ ਮਸਾਲਾ ਤਿਆਰ ਕਰਦੇ ਹਾਂ। ਮਿੰਟ 'ਚ ਟਮਾਟਰ ਸਾਫ਼ ਕਰ ਲਈਏ, ਕਿਉਂਕਿ ਟਮਾਟਰ ਮੈਂ ਜ਼ਿਆਦਾ ਪਾਉਣੀ ਹੁੰਦੀ ਹਾਂ, ਦੋ ਪਿਆਜ਼ ਪਾਉਣੀ ਹੁੰਦੀ ਹਾਂ, ਕਿਉਂਕਿ ਟਮਾਟਰ ਨਾਲ ਖਟਾਸ ਜਿਹੀ ਬਹੁਤ ਵਧੀਆ ਟੇਸਟੀ ਸਬਜ਼ੀ ਬਣਦੀ ਹੈ। ਆਪਾਂ ਟਮਾਟਰ ਚੀਰ ਲਿਆ ਤੇ ਲਸਣ ਲਸਣ ਖਾਂਦੇ ਨਹੀਂ ਬੱਚੇ, ਕਿਉਂਕਿ ਕਹਿੰਦੇ ਲਸਣ ਦੀ ਸਮੈਲ ਆਉਂਦੀ ਹੈ। ਤੇ ਲਸਣ ਤਾਂ ਕੈਸਟਰੋਲ ਲਈ ਬਹੁਤ ਵਧੀਆ ਹੁੰਦੀ ਹੈਗੀ, ਸਬਜ਼ੀ ਵਿੱਚ ਪਾਉਣੀ ਚਾਹੀਦੀ ਹੈ, ਅਦਰਕ ਵੀ ਪਾਉਣਾ ਚਾਹੀਦਾ। ਤੇ ਸਾਡੇ ਬੱਚੇ ਨਹੀਂ ਖਾਂਦੇ, ਜੀਰਾ ਨਹੀਂ ਵਿੱਚ ਪਾਉਂਦੇ ਹੁੰਦੇ, ਮੰਮੀ ਟੇਸਟੀ ਨਹੀਂ ਬਣਦਾ। ਤੇ ਆਪਣਾ ਮੰਨ ਲਓ ਗੈਸ ਚੁੱਲ੍ਹਾ ਖਰਾਬ ਹੋ ਗਿਆ ਸੀ ਤੇ ਆਹ ਨਿਊ ਲੈ ਕੇ ਆਂਦਾ ਹੈਗਾ, ਇੱਕ ਆਹ ਓ ਟੀ ਜੀ ਨਿਊ ਲੈ ਕੇ ਆਂਦਾ ਹੈਗਾ ਕਿ ਇੱਥੇ ਕਿ ਬ੍ਰੈਡ ਪੀਜ਼ਾ ਜਦੋਂ ਬਣਾਉਂਦੇ ਸੀ ਬੜੀ ਪ੍ਰੋਬਲਮ ਆਉਂਦੀ ਹੈਗੀ ਸੀ, ਮਾਈਕ੍ਰੋਵੇਵ ਦੇ ਵਿੱਚ ਨਹੀਂ ਬਣਦਾ ਹੈਗਾ ਸੀ।
ਪੀਜ਼ਾ ਵਗੈਰਾ। ਤੇ ਇਹ ਲੈ ਕੇ ਆਂਦਾ ਹੈਗਾ O T G, ਕਹਿੰਦੇ ਇਹਦੇ ਵਿੱਚ ਬਹੁਤ ਵਧੀਆ ਬਣਦਾ ਹੈਗਾ। ਇਸ ਲਈ ਮੇਰਾ ਸਾਰਾ ਫੇਸ ਨਹੀਂ ਤੁਹਾਨੂੰ ਦਿਸ ਰਿਹਾ ਹੋਊਗਾ ਕਿਉਂਕਿ ਮੇਰੀ ਹਾਈਟ ਲੰਮੀ ਹੈ, ਇੰਨਾ ਇੰਨਾ ਚੀਜ਼ਾਂ ਹੀ ਦਿਖਦਾ ਹੋਣਾ ਹੈ, ਹਾਈਟ ਲੰਬੀ ਕਰਕੇ ਨਹੀਂ ਦਿਖ ਰਿਹਾ ਹੋਊਗਾ। ਆਪਾਂ ਸਬਜ਼ੀ ਧਰ ਕੇ ਫਿਰ ਥੋੜ੍ਹਾ ਜਿਹਾ ਸੈਰ ਕਰਨ ਜਾਵਾਂਗੇ। ਤੇਲ ਪਾ ਲਿਆ ਕਿਉਂਕਿ ਅਸੀਂ ਸਰ੍ਹੋਂ ਦਾ ਤੇਲ ਪਾਉਣੇ ਆ, ਸਬਜ਼ੀ ਕਰਾਰੀ ਬਣਦੀ ਹੈ, ਵਧੀਆ ਬਣਦੀ ਹੈ। ਤੇ ਹੁਣ ਮੈਨੂੰ ਲਾਈਟਰ ਦੀ ਜ਼ਰੂਰਤ ਨਹੀਂ ਹੈਗੀ। ਤੇ ਇਸ ਤਰ੍ਹਾਂ ਕਰੋ, ਬਟਨ ਨੱਪੋ, ਚਲੋ ਦੇਸੀ ਚੁੱਲ੍ਹਾ ਰੈਡੀ। ਹੁਣ ਆਪਾਂ ਮਸਾਲਾ ਤਿਆਰ ਕਰਦੇ ਹਾਂ। ਆਹ ਦੇਖੋ, ਬਹੁਤ ਵਧੀਆ ਹੈਗੇ ਆ ਬਟਨਾਂ ਨਾਲ, ਆ ਬਟਨਾਂ ਨੂੰ ਉਹ ਕਰੇ ਇਸ ਹਿਸਾਬ ਨਾਲ, ਨਾਲ ਦੀ ਨਾਲ ਸਟਾਰਟ। ਇਹ ਮੈਨੂੰ ਸ਼ੁਰੂ ਤੋਂ ਮੈਨੂੰ ਇਹ ਹੈਗਾ ਸੀ ਕਿ ਮੈਂ ਇਹੀ ਗੈਸੀ ਚੁੱਲ੍ਹਾ ਲੈ ਕੇ ਆਵਾਂ, ਬਹੁਤ ਵਧੀਆ ਲੱਗਿਆ ਮੈਨੂੰ ਅਤੇ ਮੇਰੀ ਰੀਝ ਹੈਗੀ ਸੀ, ਮੈਂ ਲੈ ਕੇ ਆਂਦਾ। ਹੁਣ ਆਪਾਂ ਸਬਜ਼ੀ ਬਣਾ ਰਹੇ ਹਾਂ। ਇੱਧਰ ਮੈਨੂੰ ਲੱਗਦਾ ਕੂੜੇ ਵਾਲਾ ਆ ਗਿਆ ਸ਼ਾਇਦ। ਕੂੜੇ ਵਾਲਾ ਨਹੀਂ, ਬੱਚੇ ਆ, ਸਾਈਕਲ ਪਏ ਆ, ਇੱਧਰ ਖੇਡ ਰਹੇ ਨੇ ਸਾਈਡਾਂ 'ਤੇ। ਆਵਾਜਾਈ ਬਹੁਤ ਹੋ ਰਹੀ ਹੈ। ਇੱਧਰ ਸਾਡਾ ਟੋਮੀ, ਟੋਮੀ ਮਗਰ ਮਗਰ ਫਿਰਦਾ ਹੈਗਾ। ਕੀ ਕਰੀ ਜਾ ਰਿਹਾ ਟੋਮੋ? ਮੈਨੂੰ ਐਂ ਸੀ ਕਿ ਹਜੇ ਟਾਈਮ ਦਾ ਨਹੀਂ ਇੰਨਾ ਹੋਇਆ, ਟਾਈਮ ਤਾਂ ਸਾਢੇ ਸੱਤ ਹੀ ਹੋਏ ਆ, ਕਿ ਮੈਂ ਜਲਦੀ ਜਲਦੀ ਸਬਜ਼ੀ ਬਣਾ ਜਾ, ਸਬਜ਼ੀ ਬਣਾ ਕੇ ਫੇਰ ਮਾੜਾ ਮੋਟਾ ਘੁੰਮਣ ਜਾਵਾਂਗੇ ਕਿਉਂਕਿ ਸਵੇਰ ਦੀ। ਹਾਂਜੀ, ਅਸੀਂ ਜਾ ਰਹੇ ਹਾਂ ਥੋੜ੍ਹਾ ਜਿਹਾ ਸੈਰ ਕਰਨ, ਮੈਂ ਤੇ ਟੋਮੋ। ਟੋਮੋ ਪਾਇਆ ਕਰਦੇ ਸੀ, ਮੈਂ ਤੇ ਟੋਮੋ ਅਸੀਂ ਜਾ ਰਹੇ ਹਾਂ। ਡਿੱਗਣਾ ਪਈ ਹਨੇਰਾ। ਉਹ ਚੱਲ ਚੱਲ ਚੱਲ, ਚਲੋ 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 ਚਲੋ। ਹਨੇਰਾ ਪੌੜੀਆਂ ਤੇ ਦੇਖੋ, ਟੋਮੀ ਬਾਹਰ ਨਿਕਲੇ ਆ। ਚੱਲੀਏ ਮੈਂ ਆਇਆ। ਟੋਮੀ ਕਹਿੰਦੇ ਘੁਮਾ ਲਿਆ ਵਿਚਾਰੇ ਨੂੰ। ਕਿੱਥੇ ਆ ਸੇ? ਉਹ ਤਾਂ ਪਹਿਲਾਂ ਜਾ ਵੜਿਆ ਸੀ। ਇਹ ਮੈਡਮ ਮੈਡਮ ਖੇਡੀ ਜਾਂਦੀ ਕਿੱਥੇ?
ਤੁਸੀਂ ਜਾੜੋ।
ਨਹੀਂ, ਟੋਮੀ ਨੂੰ ਘੁਮਾ ਲਿਆ ਮੈਂ, ਦੋ ਮਿੰਟ ਹੀ ਲੱਗੇ। ਆਉਣ ਜਾਣੀ ਕਰਾਂਗੇ ਆਪਾਂ, ਕਿਹੜਾ ਸੈਰ ਕਰਨੀ। ਚੱਲ ਆ ਜਾ।
ਮੈਂ ਨਹੀਂ ਜਾਣਾ, ਮੈਂ ਅੱਜ ਤਾਂ ਖੇਡ ਰਿਹਾ, ਫਿਰ ਸਭ ਬੱਚੇ ਜਾ ਵੜਨਗੇ।
ਆ ਜਾ ਵਿਚਾਰੇ ਨੂੰ, ਇਹਨੂੰ ਘੁਮਾ ਲਿਆ, ਫੇਰ ਖੇਡ ਲਈ। ਫਿਰ ਵੀਡੀਓ ਬਣਾਉਣੀ ਹੈ ਫਿਰ। ਖੜ ਜਾ ਟੋਮੀ, ਖੜ ਜਾ।
मैंने पार्सल दे दिया।
ਚੱਲੀਏ?
नहीं मम्मा, आप जा रहे हो।
ਲੈ, ਹੁਣ ਮੈਨੂੰ ਕੱਲੀ ਨੂੰ ਜਾਣਾ ਪਊਗਾ। ਆ ਜਾ,
ਨਹੀਂ ਮੰਮਾ।
ਦੋ ਮਿੰਟ ਹੀ ਲੱਗਣਗੇ।
ਨਹੀਂ, ਤੁਸੀਂ ਦਸ ਮਿੰਟ ਰਹਿੰਦੇ, ਮੈਂ ਨਹੀਂ।
ਤੇ ਤੁਸੀਂ ਅੱਜ ਗਏ ਹੈ?
ਮੈਂ ਨਹੀਂ ਅੱਜ ਇਹ ਪੈਸੇ ਦੇਣਾ। ਇੱਕ ਮਿੰਟ, ਬਿੱਲ ਬਣਾ ਲੈ।
ਲਾਏ ਜਿੱਦੀ ਹੈ।
ਐਵੇਂ ਜਾਓ ਤੁਸੀਂ, ਸਾਡਾ ਗੇਮ ਖੇਡਿਓ ਨਹੀਂ।
ਮੈਨੂੰ ਐ ਸੀ ਮਾੜੀ ਲੱਤਾਂ ਜਿਹੀਆਂ ਠੀਕ ਹੋ ਜਾਂਦੀਆਂ, ਸਵੇਰ ਦੀ ਅੰਦਰ ਹੀ ਬੈਠੀ ਆ ਰਸੂ।
ਤੁਸੀਂ ਜਾਓ ਮੰਮਾ,
ਚਲ ਆ ਜਾ ਰਸੂ, ਚੱਲ।
ਮੈਂ ਕੱਲ ਜਾ ਦੂੰਗੀ।
ਹਾਂ, ਕੱਲ ਦਾ ਸਿਖਾ ਵੀਡੀਓ, ਸੱਚੀ ਖਾ ਵਿੱਚ ਵੀਡੀਓ ਦੇ ਆ ਗਏ।
ਆਂਟੀ, ਸਤਿ ਸ਼੍ਰੀ ਅਕਾਲ। ਆਂਟੀ, ਸਤਿ ਸ਼੍ਰੀ ਅਕਾਲ। ਆਂਟੀ, ਸਤਿ ਸ਼੍ਰੀ ਅਕਾਲ। ਨਾ।
ਸਿਖਾ ਤੂੰ ਸ਼ਾ ਓਏ, ਤੂੰ ਸ਼ਰਾਰਤ ਨਾ ਕਰਿਆ ਕਰ।
ਹਟ ਜਾ।
ਦੂਜਾ ਇੱਟਾਂ ਗੱਟਾਂ ਨਹੀਂ ਕੁੜੀ ਦੀ ਫਿੱਟੀ ਨਹੀਂ ਨਹੀਂ ਚੰਗਾ।
ਆਈ ਆਈ। ਨਹੀਂ ਨਹੀਂ, ਪਾਸੇ ਨੂੰ ਜਾ।
ਜਾ ਰਹੇ ਆ, ਟੋਮੀ ਵੀ ਜਾ ਰਿਹਾ। ਅੱਜ ਤਾਂ ਕੋਈ ਨਹੀਂ ਜਾ ਰਿਹਾ ਆਪਣੇ ਨਾਲ, ਆਪਾਂ ਹੀ ਜਾਂਦੇ
ਤੇਰੇ ਵਾਪਰੇ ਗਏ।
ਹੂੰ।